ਵੱਡੀ ਖਬਰ ਰਾਮ ਰਹੀਮ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਡੇਰਾ ਮੁਖੀ ਰਾਮ ਰਹੀਮ 30 ਦਿਨ ਲਈ ਦੁਬਾਰਾ ਪੈਰੋਲ ਦੇ ਉੱਤੇ ਬਾਹਰ ਆ ਰਹੇ ਨੇ ਅਤੇ ਉਹ ਹੁਣ ਹਰਿਆਣਾ ਜਿਹੜਾ ਉਹਨਾਂ ਦਾ ਡੇਰਾ ਹੈ ਉੱਥੇ ਹੀ ਰਹਿਣਗੇ ਅਤੇ ਇਹ ਸਿੱਖਾਂ ਲਈ ਇੱਕ ਦੁੱਖ ਦੀ ਖਬਰ ਹੈ ਕਿਉਂਕਿ ਜਿਹੜੇ ਸਿੱਖਾਂ ਦੇ ਬੰਦੀ ਸਿੰਘ ਨੇ ਉਹ ਕਦੇ ਵੀ ਬਾਹਰ ਨਹੀਂ ਆਉਂਦੇ ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਪੂਰੀਆਂ ਹੋ ਚੁੱਕੀਆਂ ਨੇ ਪਰ ਜਿਹੜੇ ਬੰਦੀ ਸਿੰਘ ਨਹੀਂ ਛੱਡੇ ਜਾ ਰਹੇ ਅਤੇ ਜਿਹੜਾ ਡੇਰਾ ਰਾਮ ਰਹੀਮ ਐ ਉਸ ਨੂੰ ਬਾਰ ਬਾਰ ਜਿਹੜੀ ਪੈਰੋਲ ਦੇ ਕੇ ਸਿੱਖਾਂ ਦੇ ਜਿਹੜੇ ਹਿਰਦੇ ਨੇ ਉਹ ਬਲੁੰਦਰੇ ਜਾਂਦੇ ਨੇ ਗਰਚਰਨ ਗਰੇਵਾਲ ਦਾ ਕੀ ਕਹਿਣਾ ਉਹ ਤੁਹਾਨੂੰ ਸੁਣਾਉਨੇ ਆ। ਰਾਮ ਰਹੀਮ ਜਿਹੜਾ ਕਿ ਇੱਕ ਚਰਚਿਤ ਨਾਮ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਆ ਕਿ ਗੁਰੂ ਸਾਹਿਬਾਨ ਦਾ ਸਵਾਗ ਰਚਣ ਦਾ ਮੁੱਦਾ ਸਿੱਖਾਂ ਨੂੰ ਚੁਣੌਤੀ ਦੇਣ ਦਾ ਮੁੱਦਾ ਤੇ ਪਿਛਲੇ ਦਿਨੀ ਉਸ ਧیرے ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਗਰੇਰ ਉਹਦੀ ਅਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ ਹੁਕਮ ਜਿਹੜਾ ਉਹ ਰਾਮ ਰਹੀਮ ਵੱਲੋਂ ਤੇ ਉਹਦੀ ਜਿਹੜੀ ਮੂੰਹ ਮੋਲੀ ਹਣੀਪ੍ਰੀਤ ਵੱਲੋਂ ਦਿੱਤਾ ਗਿਆ। ਸੋ ਉਸ ਕਰਕੇ ਅੱਜ ਦੀ ਤਰੀਕ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਜਿਹੜੀ ਉਸ ਦੇ ਉੱਤੇ ਬਲਾਥਕਾਰ ਦੇ ਤੇ ਕਤਲ ਦੇ ਕੇਸ ਨੇ ਉਹਨਾਂ ਦੇ ਤਹਿਤ ਦੇਸ਼ ਦੀ ਅਦਾਲਤ ਨੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ ਆ। 7.5 ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ ਜਿਸ ਦਿਨ ਸਜ਼ਾ ਸੁਣਾਈ ਗਈ ਉਸ ਦਿਨ ਬਹੁਤ ਵੱਡਾ ਇੱਕ ਤੰਡਵ ਹੋਇਆ ਲੋਕ ਮਾਰੇ ਗਏ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਜਲਾ ਦਿੱਤੀ ਗਈ ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜਾ ਜਿਹੜੇ ਜਿਹੜਾ ਸਾਡਾ ਪ੍ਰੈਸ ਮੀਡੀਆ ਸੀ ਉਹਨਾਂ ਦੀਆਂ ਗੱਡੀਆਂ ਸਾੜ ਦਿੱਤੀਆਂ ਗਈਆਂ ਇਹ ਉਸ ਦਿਨ ਦਾ ਹਸ਼ਿਆਰ ਤੇ ਤਸਵੀਰ ਸੀ ਸੋ ਅੱਜ ਅਸੀਂ ਦੇਖ ਰਹੇ ਹਾਂ ਕਿ 7.5 ਸਾਲ ਦੇ ਸਮੇਂ ਵਿੱਚ 12 ਵਾਰ ਰਾਮ ਰਹੀਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ ਪਿਛਲੇ ਸਮੇਂ 'ਚ ਯੂਪੀ 'ਚ ਬਾਗਬਤ ਚਿਕਲੇ ਐਸ ਵੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣਾ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ ਉੱਥੇ ਉਹ ਜਾਣਗੇ ਤੇ ਉੱਥੇ ਉਹ ਅੱਜ ਸਵੇਰੇ 5:30 ਵਜੇ ਸਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉੱਥੇ ਪਹੁੰਚ ਗਏ ਨੇ ਤੇ ਉੱਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਗੱਲਾਂ ਗੱਲਬਾਤ ਜਿਹੜੀ ਆ ਸਾਂਝੀ ਸੋ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜਖਮ ਹਨ ਉਹਨਾਂ ਨੂੰ ਚੜਿਆ ਜਾਂਦਾ ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵੱਖਰਾ ਸਿੱਖਾਂ ਦਾ ਦੋਸ਼ੀ ਜਿਹੜਾ ਉਹ ਬਾਰ-ਬਾਰ ਪਰੋਲ ਤੇ ਰਿਹਾ ਹੁੰਦਾ ਪਰ ਜਿਹੜੇ ਸਿੱਖ ਹੈ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁਗਣੀਆਂ ਤੇ ਢਾਈ ਗੁਣਾ ਪਹੁੰਚ ਰਹੇ ਨੇ 12-12 ਸਾਲ ਉਹ ਫਾਂਸੀ ਚੱਕੀਆਂ ਵਿੱਚ ਬੈਠੇ ਨੇ ਉਹਨਾਂ ਦਾ ਜਿਹੜਾ ਕਿ ਨਿਆਂ ਨਹੀਂ ਕੀਤਾ ਜਾਂਦਾ ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬਣੀ ਹੋਈ ਆ ਸੋ ਬਹੁਤ ਵੱਡਾ ਰੋਸ ਆ ਸਿੱਖ ਆਵਾਮ ਦੇ ਅੰਦਰ ਇਹ ਵੀ ਇੱਕ ਤਫਾਕ ਹੈ ਜਿਹੜੀ ਕਿ ਪત્રਾਂ ਪੱਤਰਕਾਰਾਂ ਵੱਲੋਂ ਤੇ ਚਾਲਾਂ ਵੱਲੋਂ ਜਿਹੜੀ ਚਰਚਾ ਕੀਤੀ ਗਈ ਉਹ ਅਗਰ ਸਾਹਮਣੇ ਆਈ ਕਿ 12 ਵਾਰ ਦੀ ਰਿਹਾਈ ਤੋਂ ਦੇ ਵਿੱਚ 9 ਵਾਰ ਤਫਾਕਨ ਉਹ ਉਦੋਂ ਬਾਹਰ ਆਉਂਦੇ ਆ ਜਦੋਂ ਜਿਹੜਾ ਕੀ ਚੋਣਾ ਹੁੰਦੀਆਂ ਨੇ ਸੋ ਇਹ ਬਹੁਤ ਮਾੜੀ ਗੱਲ ਆ ਕਿਉਂਕਿ ਜਿਹੜਾ ਸੰਵਧਾਨ ਆ ਉਹ ਹਰੇਕ ਨੂੰ ਇੱਕੋ ਜਿਹਾ ਅਧਿਕਾਰ ਵੀ ਦਿੰਦਾ ਤੇ ਉਹਦਾ ਸਨਮਾਨ ਵੀ ਕਰਦਾ ਸੋ ਅੱਜ ਇਹ ਗੱਲ ਸਾਹਮਣੇ ਆਈ ਤੇ ਸਿੱਖਾਂ ਨੂੰ ਵੱਡਾ ਰੋਸ ਆ ਕਿ ਰਾਮ ਰਹੀਮ ਜਿਹੜਾ 12 ਵਾਰ ਪਰੋਲ ਲੈਂਦਾ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਕ ਘੰਟੇ ਦੀ ਪਰੋਲ ਦੇਣ ਲਈ ਵੀ ਬਹੁਤ ਵੱਡੀਆਂ ਅਦਾਲਤਾਂ ਦੇ ਵਿੱਚ ਜੁੱਤੀਆਂ ਖਸਾਉਣੀਆਂ ਪੈਂਦੀਆਂ ਨੇ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਆ ਸੋ ਸਿੱਖ ਹਵਾਲੇ ਦੇ ਅੰਦਰ ਇਸ ਗੱਲ ਦਾ ਵਡਾਰੋਸਾ ਛਰੋਣੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ ਅੱਜ ਵੀ ਅਸੀਂ ਇਸ ਗੱਦੇ ਦੀ ਵੱਡੇ ਪੱਧਰ ਤੇ ਰੋਸ ਪ੍ਰਗਟ ਕਰਦੇ ਆਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਵੱਲੋਂ ਇਹ ਸਿੱਖਾਂ ਨਾਲ ਕੀਤਾ ਵਿਤਕਰਾ ਤੇ ਰਾਮ ਰੀਵ ਲਈ ਕੀਤੀ ਜਿਹੜੀ ਹੈ ਮਹਿਮਾਨ ਨਵਾਜ਼ੀ ਕਿਸ ਤਰ੍ਹਾਂ ਦਾ ਰੰਗ ਲਉਂਦੀ ਆ ਇਹ ਆਉਣ ਵਾਲੇ ਸਮੇਂ ਦਾ ਜਿਹੜਾ ਇਹ ਜਵਾਬ ਦੇਗਾ ਰਾਮ ਰੀਵ ਦੀ ਰਿਹਾਈ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਆ ਉਹ ਧਿਆਨ ਦੇਣ ਵਾਲੀ ਆ ਕਿ ਪਿਛਲੇ ਸਮੇਂ ਕਾਂਗਰਸ ਨੇ ਵੀ ਇਸ ਗੱਲ ਦਾ ਮੁੱਦਾ ਚੁੱਕ ਕੇ ਪੰਜਾਬ ਦੇ ਅੰਦਰ ਵੋਟਾਂ ਮੰਗੀਆਂ ਤੇ ਪ੍ਰਾਪਤ ਕੀਤੀਆਂ ਉਸ ਤੋਂ ਬਾਅਦ ਜਿਹੜੀ ਆ ਮੌਜੂਦਾ ਜਿਹੜੀ ਆਮ ਆਦਮੀ ਦੀ ਸਰਕਾਰ ਆਈ ਇਹਨਾਂ ਨੇ ਵੀ ਇਸ ਗੱਲ ਦਾ ਵੱਡਾ ਰਾਗ ਲਾ ਪਿਆ ਅੱਜ ਅਸੀਂ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਜਿਹੜੀ ਜਾਂਚ ਦੇ ਵੱਲੋਂ ਤੁਹਾਡੇ ਅਧਿਕਾਰੀਆਂ ਦੀ ਜਾਂਚ ਦੇ ਵੱਲੋਂ ਪ੍ਰਦੀਪ ਕਲੇਰ ਨੇ ਜੋ ਜੋ ਖੁਲਾਸਾ ਕੀਤਾ ਉਸ ਦੇ ਤਹਿਤ ਅੱਜ ਫਰਜ ਬਣਦਾ ਪੰਜਾਬ ਦੀ ਸਰਕਾਰ ਦਾ ਕਿ ਉਹ ਰਾਮ ਰਹੀਮ ਨੂੰ ਤੇ ਉਹਦੀ ਜਿਹੜੀ ਹਨੀਪ੍ਰੀਤ ਆ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦਾ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਅਦਬੀ ਦੇ ਮਾਮਲੇ ਵਿੱਚ ਹੁਕਮ ਜਿਹੜਾ ਜਾਰੀ ਕੀਤਾ ਸੀ ਅੱਜ ਅਸੀਂ ਚਾਹਾਂਗੇ ਕਿ ਉਹ ਵੱਡੇ ਵੱਡੀਆਂ ਗੱਲਾਂ ਕਰਨ ਵਾਲੀ ਪੰਜਾਬ ਦੀ ਸਰਕਾਰ ਅੱਜ ਰਾਮ ਰਹੀਮ ਨੂੰ ਫੜ ਕੇ